ਮਜ਼ਦੂਰ ਤੁਸੀਂ ਦੇਖੋ ਆਪਣੀ ਮਿਹਨਤ ਦੇ ਨਾਲ ਕੰਮ ਕਰ ਰਹੇ ਆ। ਇੰਨੀ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਦੇ ਪਏ ਹੈਗੇ ਆ। ਲੋਕੀ ਲੰਘਦੇ ਨੇ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਦੇਖੋ ਹੁਣ ਕਿੱਦਾਂ ਕਰਨਗੇ। ਉੱਥੇ ਵੀ ਜਿਹੜਾ ਕੰਮ ਹੈ ਉਹ ਚੱਲਦਾ ਪਿਆ ਹੈ। Ludhiana Information ਦੇ ਰਹੇ ਹੋ ਤੁਸੀਂ, ਅਸੀਂ ਖੜੇ ਹਾਂ ਜੀ ਇਸ਼ਮੀਤ ਚੌਂਕ ਦੇ ਕੋਲ। ਇੱਥੇ ਜੋ ਹੈ ਫਾਟਕ ਲੱਗੇ ਹੋਏ ਸੀਗੇ, ਕੰਮ ਚੱਲ ਰਿਹਾ ਹੈ। ਮਜ਼ਦੂਰ ਬੜੀ ਮਿਹਨਤ ਦੇ ਨਾਲ ਕੰਮ ਕਰ ਰਹੇ ਆ, ਜਾਨ ਹਥੇਲੀ ਤੇ ਲੈ ਕੇ ਕੰਮ ਕਰ ਰਹੇ ਆ, ਕਿਉਂਕਿ ਸੁਰੰਗ ਥੋੜੀ ਡੀਪ ਲੱਗ ਰਹੀ ਹੈ। ਪ੍ਰਸ਼ਾਸਨ ਵਧੀਆ ਕੰਮ ਕਰ ਰਹੀ ਹੈ। ਸਰਕਾਰ ਤੋਂ ਅਪੀਲ ਹੈ ਜਲਦ ਤੋਂ ਜਲਦ ਕੰਮ ਕੰਪਲੀਟ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਆਹ ਤੁਸੀਂ ਦੇਖ ਸਕਦੇ ਹੋ, ਇਸ਼ਮੀਤ ਚੌਂਕ ਤੋਂ ਖੜੇ ਹੋਏ ਸੀਗੇ ਤੇ ਦੇਖਿਆ ਕੰਮ ਚੱਲ ਰਿਹਾ, ਫਾਟਕ ਵੀ ਬੰਦ ਸੀਗੇ, ਤੁਹਾਨੂੰ ਸਾਰੀ ਖਬਰ ਦਿਖਾਈ ਹੈ। ਮਜ਼ਦੂਰ ਤੁਸੀਂ ਦੇਖੋ ਆਪਣੀ ਮਿਹਨਤ ਦੇ ਨਾਲ ਕੰਮ ਕਰ ਰਹੇ ਆ। ਇੰਨੀ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਦੇ ਪਏ ਹੈਗੇ ਆ। ਅਸੀਂ ਇਹਨਾਂ ਨੂੰ ਜ਼ਰੂਰ ਦੱਸਿਆ ਕਿ ਸਾਵਧਾਨੀ ਨਾਲ ਕੰਮ ਕਰੋ ਤਾਂ ਕਿ ਕੋਈ ਪਰੇਸ਼ਾਨੀ ਨਾ ਆਵੇ, ਕਿਉਂਕਿ ਇਹ ਗਰੀਬ ਬੰਦੇ ਹੁੰਦੇ ਆ, ਬਹੁਤ ਮਿਹਨਤ ਦੇ ਨਾਲ ਕੰਮ ਕਰਦੇ ਆ, ਜਾਨ ਹਥੇਲੀ ਤੇ ਲੈ ਕੇ। ਬਹੁਤ ਵਧੀਆ ਦੇਖੋ ਕੰਮ ਹੋ ਰਿਹਾ ਹੈ, ਪੂਰੀ ਜਾਨ ਲਗਾਈ ਹੋਈ ਹੈ ਸਾਡੇ ਦੇਸ਼ ਵਾਸੀਆਂ ਭਾਈਆਂ ਨੇ। ਬਹੁਤ ਵਧੀਆ ਜੀ। ਇਸ਼ਮੀਤ ਚੌਂਕ ਖੜੇ ਹੋਏ ਸੀਗੇ ਜੀ ਲਾਈਨਾਂ ਦੇ ਕੋਲ, ਇੱਥੇ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਦੇ ਨਾਲ। ਉੱਧਰ ਤੁਹਾਨੂੰ ਦਿਖਾਇਆ, ਇੱਧਰ ਵੀ ਕੰਮ ਜਿਹੜਾ ਚੱਲਦਾ ਪਿਆ, ਤੁਸੀਂ ਦੇਖ ਸਕਦੇ ਹੋ। ਇਹ ਇੱਕ ਹੋਦੀ ਇਹਨਾਂ ਨੇ ਜਿਹੜੀ ਹੈ ਬਣਾਈ ਹੋਈ ਹੈ, ਪਰ ਕੰਮ ਆਪਣਾ ਜੋਰਾਂ ਸ਼ੋਰਾਂ ਦੇ ਨਾਲ ਚੱਲਦਾ ਪਿਆ, ਹੋਰ ਵਧੀਆ ਕੰਮ ਹੋਣਾ ਚਾਹੀਦਾ। ਆ ਵੀ ਤੁਸੀਂ ਦੇਖ ਸਕਦੇ ਹੋ, ਇਹ ਚੀਜ਼ ਇਹਨਾਂ ਨੇ ਬਣਾਈ ਹੈ, ਪੱਕਾ ਪਲਸਤਰ ਲਾਇਆ ਹੋਇਆ ਹੈ। ਪ੍ਰਸ਼ਾਸਨ ਵਧੀਆ ਕੰਮ ਕਰ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਇਸ਼ਮੀਤ ਚੌਂਕ ਖੜੇ ਹੋਏ ਆ, ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨੀ ਸਾਹਮਣਾ ਕਰਨਾ ਪੈ ਰਿਹਾ। ਲੋਕੀ ਲੰਘਦੇ ਨੇ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਦੇਖੋ ਹੁਣ ਕਿੱਦਾਂ ਕਰਨਗੇ। ਉੱਥੇ ਵੀ ਜਿਹੜਾ ਕੰਮ ਹੈ ਉਹ ਚੱਲਦਾ ਪਿਆ, ਕੰਮ ਆਪਣਾ ਕਰਦੇ ਪਏ ਨੇ, ਪਰ ਸਪੀਡ ਥੋੜੀ ਵਧਾਉਣੀ ਚਾਹੀਦੀ ਹੈ। ਜਿਵੇਂ ਤੁਹਾਨੂੰ ਇਹ ਖੱਡਾ ਦਿਖਾਇਆ ਹੈ, ਕੰਮ ਚੱਲ ਰਿਹਾ ਹੈ। ਸਾਹਮਣੇ ਰੇਲਵੇ ਲਾਈਨ ਹੈ, ਬਹੁਤ ਜ਼ਿਆਦਾ ਦੇਖ ਕੇ ਕ੍ਰਾਸ ਕਰਨਾ ਪੈਂਦਾ। ਹੁਣ ਗੱਡੀਆਂ ਨੂੰ ਔਖਾ ਹੋ ਰਿਹਾ ਨਿਕਲਣਾ। ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਇਹ ਬੈਰੀਕੇਡ ਜਿਹਾ ਲੱਗਿਆ ਹੋਇਆ ਹੈ। ਇਹ ਵੀ ਜਿਹੜਾ ਕੰਮ ਹੈ ਕੀਤਾ ਜਾ ਰਿਹਾ ਹੈ।